ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਮੇਰੇ ਮਨ 'ਚ ਕੋਈ ਵਿਚਾਰ ਆਏ ਜਿਹੜੇ ਆਪਣੇ ਫੇਸਬੁੱਕ ਫਰੈਂਡ ਨੇ, ਆਪਾਂ ਉਹਨਾਂ ਨਾਲ ਸਾਂਝੇ ਕਰੀਏ। ਭਰਾਵੋ, ਆਪਾਂ ਗੱਲ ਕਰਦੇ ਆਂ ਆਪਣੇ ਯਾਰਾਂ ਦੀ, ਜਿਗਰੀ ਯਾਰਾਂ ਦੀ। ਆਪਾਂ ਭਰਾਵੋ ਇਹੋ ਜਿਹੇ ਕੋਈ ਯਾਰ ਨਾ ਬਣਾਈਏ ਜਿਹੜੇ ਕੱਲ੍ਹ ਨੂੰ ਆਪਣੇ ਦੁਸ਼ਮਣ ਬਣ ਜਾਣ, ਜਿਨ੍ਹਾਂ ਨੂੰ ਆਪਾਂ ਉਂਗਲ ਫੜ ਕੇ ਤੁਰਨਾ ਸਿਖਾਉਣੇ ਆ। ਫਿਰ ਭਰਾਵੋ ਗੁਰੂ ਨਾਲੋਂ ਚੇਲੇ ਵੱਡੇ ਹੋ ਜਾਂਦੇ ਨੇ। ਅੱਜ ਤੁਹਾਨੂੰ ਮੈਂ ਆਪਦੇ ਯਾਰ ਦਿਖਾਊਂਗਾ ਭਰਾਵੋ, ਜਿਹੜੇ ਮੇਰੇ ਦੁੱਖ ਸੁੱਖ 'ਚ ਜਿਨ੍ਹਾਂ ਨਾਲ ਆਪਾਂ ਸਾਰੀ ਜ਼ਿੰਦਗੀ ਕੱਢਣੀ ਆ ਭਰਾਵੋ, ਆਪਾਂ ਉਹਨਾਂ ਨਾਲ ਪਹਿਲੇ ਫਰੈਂਡ ਬਣ ਕੇ ਚੱਲੀਏ। ਔਰ ਤੁਹਾਨੂੰ ਮੈਂ ਦਿਖਾਉਣਾ ਮੇਰਾ ਯਾਰ। ਆਹ ਜੀ ਮੇਰਾ ਯਾਰ, ਜੁੰਡੀ ਦਾ ਯਾਰ। ਇਹ ਪੜ੍ਹਦਾ ਹੋਸਟਲ ਦੇ ਵਿੱਚ, ਜਵਾਹਰ ਨਵੋਦਿਆ ਦੇ ਵਿੱਚ। ਹੁਣ ਇਹਨੇ 10 ਤਰੀਕ ਨੂੰ ਜਾਣਾਗਾ। 30 ਅਪ੍ਰੈਲ ਨੂੰ ਆ ਗਿਆ ਸੀ, ਛੁੱਟੀਆਂ ਮਿਲ ਗਈਆਂ ਸੀਗੀਆਂ। ਮੇਰੇ ਮਨ ਦੇ ਵਿੱਚ ਵਿਚਾਰ ਆਇਆ, ਆਪਾਂ ਤੁਰਦੇ ਫਿਰਦੇ ਹਾਂ, ਆਪਾਂ ਤੁਹਾਨੂੰ ਪਤਾ ਇੰਟਰਨੈਸ਼ਨਲ ਬੰਦੇ ਆ ਜੀ, ਪੂਰਾ ਪੰਜਾਬ ਕੀ ਹਰਿਆਣਾ ਹਿਮਾਚਲ ਜਿੱਥੇ ਆਪਣਾ ਹੈਗਾ ਸਿਸਟਮ, ਚੰਡੀਗੜ੍ਹ ਵਗੈਰਾ, ਉੱਥੇ ਇਹੀ ਸੁਣਦੇ ਸੀ ਵੀ ਜਿਹੜੇ ਤੁਹਾਡੇ ਬੱਚੇ ਨੇ ਸਿਆਣੇ ਬੰਦਿਆਂ ਤੋਂ, ਜਿਹਨਾਂ ਦਾ ਪੁਰਾਣਾ ਐਕਸਪੀਰੀਅੰਸ ਆ, ਵੀ ਤੁਸੀਂ ਆਪਦੇ ਬੱਚਿਆਂ ਨਾਲ ਫਰੈਂਡ ਬਣ ਕੇ ਰਹੋ। ਮੈਂ ਤੇ ਇਹਦੀ ਮਾਂ ਨੇ ਦੋਨਾਂ ਨੇ ਹਫ਼ਤੇ 'ਚ ਇਹਨੂੰ ਇੱਕ ਵਾਰ ਮਿਲਣ ਜਾਣਾ, ਜਦੋਂ ਛੇਵੀਂ ਸੱਤਵੀਂ ਸੀਗਾ, ਵੀ ਇਹਦਾ ਜੀਅ ਲੱਗ ਜੇ ਵਧੀਆ, ਇਹਨੂੰ ਮਹਿਸੂਸ ਨਾ ਹੋਵੇ, ਕੋਈ ਮਾੜੀ ਸੰਗਤ ਨਾ ਹੋਵੇ ਇਹਦੀ। ਫਿਰ ਅਸੀਂ 15 ਦਿਨਾਂ ਬਾਅਦ ਸਟਾਰਟ ਕਰਤਾ। ਤਾਂ ਭਰਾਵੋ, ਜਿੱਥੇ ਰੈਸਟੋਰੈਂਟ, ਕੋਈ ਗੁਰਦੁਆਰੇ, ਕੋਈ ਮੰਦਿਰ, ਕੋਈ ਧਾਰਮਿਕ ਜਗ੍ਹਾ ਹੋਰ, ਕਿਤੇ ਗਰਾਊਂਡ ਜਾਣਾ, ਕਿਤੇ ਘੁੰਮਣ ਜਾਣਾ, ਤਾਂ ਇਹਨਾਂ ਨੂੰ ਆਪਾਂ ਜ਼ਰੂਰ ਨਾਲ ਰੱਖੀਏ। ਜੇ ਆਪਣੇ ਬੱਚੇ ਨਾਲ ਹੋਣਗੇ, ਆਪਾਂ ਕੋਈ ਮਾੜਾ ਕੰਮ ਨਹੀਂ ਕਰਾਂਗੇ, ਗਲਤ ਕੰਮ ਨਹੀਂ ਕਰਾਂਗੇ, ਆਪਣੇ ਯਾਦ ਰਹੂਗਾ, ਆਪਾਂ ਹੁੱਲੜਬਾਜ਼ੀ ਨਹੀਂ ਕਰਾਂਗੇ ਭਰਾਵੋ। ਇੱਕ ਮੇਰਾ ਹੋਰ ਫਰੈਂਡ ਆ, ਤੁਹਾਨੂੰ ਉਹ ਦਿਖਾਉਣਾ ਮੈਂ। ਆ ਰਾਮੂ। ਇੱਕ ਮੇਰਾ ਪੁੱਤਰ ਆ ਜੀ, ਇਹ ਕੇਵੀ 'ਚ ਪੜ੍ਹਦਾ ਹੈ। ਇਹ ਤਾਂ ਮੇਰੇ ਨਾਲ ਹੀ ਰਹਿੰਦੇ 24 ਘੰਟੇ, ਤੁਹਾਨੂੰ ਪਤਾ ਹੀ ਹੈ ਜੀ। ਇਹਦੇ ਕਰਕੇ ਤਾਂ ਮੈਂ ਚੰਡੀਗੜ੍ਹ ਛੱਡਿਆ ਆ। ਇਹ ਕਹਿੰਦੇ ਡੈਡੀ ਮੇਰਾ ਜੀਅ ਨਹੀਂ ਲੱਗਦਾ, ਤੁਸੀਂ ਉਰੇ ਆ ਜਾਓ। ਭਰਾਵੋ, ਇਹੋ ਜਿਹੇ ਫਰੈਂਡ ਬਣਾਈਏ ਆਪਾਂ। ਜਿਹੜੇ ਆਪਾਂ ਕਤੀੜ ਫਰੈਂਡ ਬਣਾ ਲੈਂਦੇ ਆ ਭਰਾਵੋ, ਉਹ ਤੁਹਾਡੇ ਇਕੱਲੇ ਡੀਜਿਆਂ ਤੇ ਨੱਚਣ ਵਾਲੇ ਹੁੰਦੇ ਨੇ ਭਰਾਵੋ, ਤੁਹਾਡੇ ਨਾਲ ਨਹੀਂ ਖੜਨ ਵਾਲੇ ਹੁੰਦੇ। ਆਪਣੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਭਰਾਵੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।